ਲੁਧਿਆਣਾ ਦੇ ਕੇਂਦਰੀ ਵਿਧਾਨ ਸਭਾ ਹਲਕੇ ਦੇ ਵਿੱਚ ਬੀਤੇ ਦਿਨ ਦੇਰ ਸ਼ਾਮ ਨਗਰ ਨਿਗਮ ਜ਼ੋਨ ਬੀ ਦੇ ਦਫ਼ਤਰ ਨੇੜੇ ਕਾਂਗਰਸ ਅਤੇ ਭਾਜਪਾ ਵਿਚਕਾਰ ਝੜਪ ਹੋ ਗਈ, ਜਿਸ ਦੌਰਾਨ ਇੱਕ ਦੂਜੇ ਧਿਰ ਤੇ ਇੱਟਾਂ ਤੇ ਪੱਥਰ ਵੀ ਚਲਾਏ ਗਏ। ਭਾਜਪਾ ਵਰਕਰਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਨ ਦਾ ਵੀ ਦੋਸ਼ ਹੈ। ਭਾਜਪਾ ਆਗੂਆਂ ਨੇ ਦੋਸ਼ ਲਾਇਆ ਕਿ ਕਾਂਗਰਸ ਦੇ ਵੱਲੋਂ ਜਾਅਲੀ ਵੋਟਾਂ ਪਾਈਆਂ ਜਾ ਰਹੀਆਂ ਸਨ, ਜਿਨ੍ਹਾਂ ਲੋਕਾਂ ਨੂੰ ਉਹਨਾਂ ਨੇ ਮੌਕੇ ਤੇ ਫੜ ਲਿਆ ਅਤੇ ਇਸ ਕਾਰਨ ਉਹਨਾਂ ਤੇ ਹਮਲਾ ਵੀ ਕੀਤਾ ਗਿਆ। ਪੁਲਿਸ ਦੀ ਮੌਜੂਦਗੀ ਦੇ ਵਿੱਚ ਵੀ ਇੱਕ ਦੂਜੇ ਤੇ ਹਮਲੇ ਕੀਤੇ ਗਏ। ਇਸ ਦੇ ਨਾਲ ਹੀ ਪੁਲਿਸ ਨੇ ਕਿਹਾ ਕਿ ਜ਼ਖਮੀ ਲੋਕਾਂ ਨੂੰ ਹਸਪਤਾਲ ਲਿਜਾ ਕੇ ਸ਼ਿਕਾਇਤ ਦਰਜ ਕਰਾਉਣ ਦੇ ਲਈ ਕਿਹਾ ਗਿਆ ਹੈ, ਜਿਸ ਤੋਂ ਬਾਅਦ ਚੋਣ ਅਧਿਕਾਰੀਆਂ ਦੇ ਬਿਆਨਾਂ ਤੇ ਹੀ ਅਗਲੀ ਕਾਰਵਾਈ ਸ਼ੁਰੂ ਕੀਤੀ ਜਾਵੇਗੀ।
ਇੱਕ ਮੰਗਾ ਹੈਗਾ ਜੀ ਇੱਥੇ, ਕੋਈ ਡਾਬਰ ਦਾ ਬੰਦਾ ਹੈ, ਚਿੱਟਾ ਵੇਚਦਾ ਹੈ, ਨਸ਼ੇੜੀ ਆਦਮੀ ਨੇ। ਉਹ ਕੋਠੇ ਤੋਂ ਇੱਟਾਂ ਮਾਰ ਮਾਰ ਕੇ ਸਾਡੇ ਬੰਦੇ ਦੇ ਸਿਰ ਪਾੜ ਦੇਣ ਉਹਨੇ। ਉਹ ਇੱਟਾਂ ਸਾਹਮਣੇ ਪਈਆਂ ਹੋਈਆਂ ਨੇ ਔਰ ਪੁਲਿਸ ਉਹਨਾਂ ਦੇ ਉੱਤੇ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਬਾਈ। ਪੁਲਿਸ ਸਾਹਮਣੇ ਖੜੀ ਆ, ਦੇਖੋ ਆਹ ਉੱਪਰੋਂ ਉੱਪਰੋਂ ਕਿਰਪਾਨਾਂ ਮਾਰੀਆਂ ਨੇ, ਭੱਜ ਗਿਆ ਉੱਪਰ ਔਰ ਉੱਪਰੋਂ ਪੱਥਰ ਮਾਰੇ ਗਏ ਨੇ, ਮੇਰੇ ਕਾਰਜਕਰਤਾ ਦੇ ਪੱਥਰ ਮਾਰੇ ਗਏ ਨੇ।
ਆਹ ਵੇਖੋ, ਹਾਂਜੀ,
ਉਹ ਬਦਮਾਸ਼ ਆਦਮੀ ਹੈ, ਡਾਬਰ ਦਾ ਗੁੰਡਾ ਹੈ ਔਰ ਉਹਨੇ ਮੇਰੇ ਬੰਦੇ ਦੇ ਉੱਪਰੋਂ ਕੋਠੇ ਪੱਥਰ ਮਾਰਿਆ, ਸਭ ਪੱਥਰ ਵੱਜੇ ਸਾਹਮਣੇ।
ਨਕਲੀ ਵੋਟਰ ਬਣੇ ਸੀ, ਨਕਲੀ ਵੋਟਰ ਬਣੇ ਸੀ, ਉਹ ਜਾਲੀ ਵੋਟਾਂ ਪਾ ਰਹੇ ਸੀ, ਉਹ ਬੜੀਆਂ ਸੀ ਜਾਲੀ ਵੋਟਾਂ।
ਫਰਜ਼ੀ ਵੋਟਾਂ ਪਵਾ ਰਿਹਾ ਸੀ, ਡੁਪਲੀਕੇਟ ਵੋਟਾਂ ਪਵਾ। ਭਾਜੀ, ਮੇਰਾ ਨਾਮ ਵਿੱਕੀ ਹੈ ਭਾਜੀ। ਪਤਾ ਕੀ ਆ ਭਾਜੀ, ਆਪਾਂ ਇਹਦੇ ਜਾਲੀ ਵੋਟਰ ਫੜੇ ਸੀ, ਬੰਦੇ ਵੋਟਾਂ ਪਾ ਰਹੇ ਸੀ। ਆਪਾਂ ਉਹਨਾਂ ਨੂੰ ਪੁੱਛਤਾਛ ਕਰ ਰਹੇ ਸੀ, ਤੁਸੀਂ ਇੱਥੇ ਦੇ ਹੋ ਜਾਂ ਕਿੱਥੇ ਦੇ? ਉਹਨਾਂ ਨੇ ਉਸ ਤੋਂ ਬਾਅਦ ਸਾਡੇ ਤੇ ਹਮਲਾ ਕਰਤਾ। ਹਮਲਾ ਕਰਕੇ ਕਹਿੰਦਾ ਮੰਗੇ ਦੇ ਪਰਚੇ ਕੱਟਿਆ।
ਸਾਨੂੰ ਕਹਿੰਦੇ ਮੰਗੇ ਨੇ ਪਰਚੇ ਕੱਟ ਕੇ ਦਿੱਤੀਆਂ।
ਉਸ ਤੋਂ ਬਾਅਦ ਉਹਨੇ ਇੱਕ ਨਿਹੰਗ ਸੀ, ਉਹਨੇ ਆ ਕੇ ਕਿਰਪਾਨ ਮਾਰੀ ਮੇਰੇ ਤੇ ਆ ਰਾਜੂ ਭਾਈ ਨੂੰ ਉਹਨਾਂ ਨੇ ਲੰਬੇ ਪਾ ਲਿਆ, ਉੱਥੇ ਕੁੱਟਿਆ,
ਮੈਨੂੰ ਲੰਬੇ ਪਾ ਕੇ ਮੇਰੀ ਐਨਕ ਸੀ 15,000 ਦੀ, ਉਹ ਤੋੜ ਆ, ਨੱਕ ਤੋਂ ਖੂਨ
ਤੋੜਿਆ ਇਹਨਾਂ ਨੇ।
ਇਹਨੇ ਕਿਰਪਾਨਾਂ ਮਾਰੀਆਂ?
ਨਿਕਲਿਆ, ਆਹ ਵੇਖੋ ਜੀ।
ਹਾਂ, ਕਿਰਪਾਨਾਂ।
ਇੱਥੇ ਮੰਗੇ ਦੇ ਮੁੰਡੇ ਨੇ ਕੀਤਾ, ਮੰਗੇ ਦੇ ਮੁੰਡੇ ਨੇ ਨਾਲ ਇਹਨਾਂ ਇੱਕ ਕਿਰਪਾਨ।
ਫੇਰ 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 ਮੇਰੇ ਪਿੱਛੇ ਭੱਜਿਆ ਪਿੱਛੇ ਗਲੀ ਵਿੱਚ, ਕਿਰਪਾਨ ਲੈ ਕੇ ਮੇਰੇ ਪਿੱਛੇ ਗਲੀ ਤੱਕ ਭੱਜਿਆ ਭਾਜੀ।
ਕਿਰਪਾਨ ਲੈ ਗਏ ਨਾ?
ਮੈਂ ਮਸਾਂ ਨਹੀਂ
ਮੰਗਾ ਦੇ ਮੰਗੇ ਦਾ ਮੁੰਡਾ।
ਹਾਂਜੀ, ਮੰਗੇ ਦਾ ਮੁੰਡਾ ਇੱਕ ਨਿਹੰਗ ਸੀਗਾ ਕੋਈ, ਇੱਕ ਨਿਹੰਗ ਸੀਗਾ।
ਨਹੀਂ, ਮੁੰਡਾ ਵੀ ਤੇ ਇੱਕ ਹੋਰ ਮੁੰਡਾ ਸੀ, ਨਿਹੰਗ ਸੀ, ਮੇਰੇ ਪਿੱਛੇ ਤੱਕ ਭੱਜਿਆ ਗਲੀ 'ਚ। ਮੈਂ ਉਹਨਾਂ ਕੋਲ ਬਚ ਕੇ ਉਧਰੋਂ ਨਿਕਲ ਕੇ ਇੱਧਰੋਂ ਆਇਆ। ਨਹੀਂ, ਕਾਰਵਾਈ ਨਹੀਂ ਦਿੱਤੀ ਸੀ,
ਕੋਈ ਕਾਰਵਾਈ ਨਹੀਂ ਕਰਦੀ ਪਈ।
ਕੋਈ ਕਾਰਵਾਈ ਨਹੀਂ ਕੀਤੀ, ਕੋਈ ਕਾਰਵਾਈ ਨਹੀਂ ਕੀਤੀ।
ਔਰ ਸਾਡੀ 307 ਦੇ ਪਰਚੇ ਦੀ ਡਿਮਾਂਡ ਹੈ ਜੀ, 307 ਦੇ ਪਰਚੇ।
ਕੋਈ ਕਾਰਵਾਈ ਨਹੀਂ ਸੀ।
ਨਾਰਥ ਜ਼ੋਨ ਬੀ ਜਿਹੜਾ ਆਪਣਾ ਪੋਲਿੰਗ ਸਟੇਸ਼ਨ ਸੀਗਾ ਜੀ, ਕਾਰਪੋਰੇਸ਼ਨ ਦੀ ਬਿਲਡਿੰਗ ਹੈ ਧਰਮਪੁਰਾ 'ਚ, ਉਹਦੇ ਬਾਹਰ ਜਿਹੜੀ ਲੜਾਈ ਹੋਈ ਸੀਗੀ ਜੀ ਵਰਕਰਸ ਦੇ ਵਿੱਚ, ਤੇ ਜਿਹੜਾ ਪੁਲਿਸ ਪਾਰਟੀ ਬਾਅਦ 'ਚ ਮੌਕੇ 'ਤੇ ਆ ਗਈ ਸੀਗੀ ਤੇ ਬੰਦੇ ਤਾਂ ਭੱਜ ਗਏ ਸੀਗੇ। ਬਾਕੀ ਬੀਜੇਪੀ ਵਰਕਰ ਕਾਰਜਕਰਤਾ ਬੈਠੇ ਨੇ ਜੀ। ਇਹਨਾਂ ਨੂੰ ਆਪਾਂ ਇਹੀ ਕਿਹਾ ਵੀ ਆਪਣੀ ਸਟੇਟਮੈਂਟ ਲਿਖਾਉਣ। ਇਹਨਾਂ ਨੇ ਕਲੇਮ ਕੀਤਾ ਵੀ ਇਹਨਾਂ ਦੇ ਕੁਝ ਬੰਦਿਆਂ ਦੇ ਸੱਟਾਂ ਵੀ ਲੱਗੀਆਂ ਨੇ। ਆਪਾਂ ਨੇ ਕਿਹਾ ਵੀ ਉਹਨਾਂ ਦੀ ਐਮਐਲਆਰ ਕਟਵਾ ਕੇ ਆਪਾਂ ਨੇ ਕਿਹਾ ਵੀ ਬਿਆਨ ਲਿਖਾਈਏ। ਜੋ ਬਿਆਨ ਲਿਖਾਉਣਗੇ ਜੀ, ਜੋ ਆਪਾਂ ਕਾਨੂੰਨ ਅਨੁਸਾਰ ਇਹਨਾਂ ਦੀ ਕਾਰਵਾਈ ਕਰਾਂਗੇ।
ਇਹ ਕਲੇਮ ਕਰਦੇ ਨੇ ਜੀ, ਉਹ ਹੁਣ ਆਰਓ ਨਾਲ ਕੰਸਲਟ ਕੀਤਾ ਜਾਏਗਾ ਜੀ, ਕਿਉਂਕਿ ਆਰਓ ਪ੍ਰੈਜ਼ਾਈਡਿੰਗ ਅਫਸਰ ਨੇ ਹੀ ਇਹ ਤਸਦੀਕ ਕਰਨਾ ਹੁੰਦਾ। ਉਹਨਾਂ ਕੋਲ ਅਥਾਰਟੀ ਹੁੰਦੀ ਹੈ, ਉਹਨਾਂ ਕੋਲ ਹੀ ਸਾਰਾ ਉਹ ਆਪਣਾ ਲਿਸਟ ਹੁੰਦੀ ਹੈ। ਸੋ ਉਹ ਵੱਖਰੇ ਤੌਰ 'ਤੇ ਉਹਨਾਂ ਵੱਲੋਂ ਕੀਤਾ ਜਾਏਗਾ। ਬਾਕੀ ਜਿਹੜੀ ਸੱਟਾਂ ਸੁੱਟਾਂ ਦੀ ਗੱਲ ਕਰਦੇ ਨੇ, ਜੋ ਸਾਡੇ ਪੱਧਰ 'ਤੇ ਕਾਰਵਾਈ ਉਹ ਆਪਾਂ ਕਰਾਂਗੇ।
ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ, SMZ news.